ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਸ਼ਹੀਦੀ ਦਿਵਸ, ਜਦੋਂ ਗੁਰੂ ਸਾਹਿਬ ਦੇ ਸਾਹਮਣੇ ਉਹਨਾਂ ਨੂੰ ਆਰਿਆਂ ਨਾਲ ਚੀਰ ਕੇ, ਦੇਗਿਆਂ ਦੇ ਵਿੱਚ ਉਬਾਲ ਕੇ ਤੇ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ ਗੁਰੂ ਸਾਹਿਬ ਦੀਆਂ ਅੱਖਾਂ ਦੇ ਸਾਹਮਣੇ, ਤੇ ਉਹਨਾਂ ਨੂੰ ਇਸ ਕਰਕੇ ਦਿਖਾਇਆ ਗਿਆ ਕਿ ਸ਼ਾਇਦ ਇਸ ਜ਼ੁਲਮ ਤੋਂ ਡਰ ਜਾਣਗੇ, ਸ਼ਾਇਦ ਬਦਲ ਲੈਣਗੇ ਫੈਸਲਾ, ਧਰਮ ਨਾ ਬਦਲਣ ਦਾ ਈਨ ਮੰਨ ਲੈਣਗੇ। ਸਪੀਕਰ ਸਾਹਿਬ, Guru Teg Bahadur ji ਦੀ ਕੁਰਬਾਨੀ ਜਿਹੜੀ ਹੈ, ਕੱਲੀ ਉਹਨਾਂ ਦੀ ਨਹੀਂ। ਜਦੋਂ ਉਹ ਪੋਤਰੇ ਬਣੇ ਤਾਂ ਉਹਨਾਂ ਦੇ ਦਾਦੇ ਦੀ ਕੁਰਬਾਨੀ ਉਹਨਾਂ ਦੇ ਨਾਲ ਲੈਗੇਸੀ ਦੇ ਤੌਰ ਤੇ ਚੱਲ ਰਹੀ ਸੀ। ਜਦੋਂ ਉਹ ਦਾਦਾ ਜੀ, ਤਾਂ ਉਹਨਾਂ ਦੇ ਪੋਤਰੇ ਜਿਹੜੇ ਸੀ, ਉਹਨਾਂ ਦੇ ਦਾਦੇ ਦੀ ਕੁਰਬਾਨੀ ਉਹਨਾਂ ਦੀ ਲੈਗੇਸੀ ਦੇ ਤੌਰ ਤੇ ਚੱਲ ਰਹੀ ਸੀ। ਜਦੋਂ ਉਹ ਪੁੱਤਰ ਸੀ ਤਾਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਕੁਰਬਾਨੀ ਜਿਹੜੀ ਹੈ ਉਹ ਚੱਲ ਰਹੀ ਸੀ। ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਹਾਦਤ ਦਿੱਤੀ ਤਾਂ ਉਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਉਹਨਾਂ ਦੇ ਨਾਲ ਚੱਲ ਰਹੀ ਸੀ। ਜੇ ਧਰਤੀ ਨੂੰ ਸਲੇਟ ਬਣਾ ਲਈਏ, ਸਾਰੀ ਕਾਇਨਾਤ ਦੇ ਉੱਤੇ ਮੌਜੂਦ ਦਰਖਤਾਂ ਨੂੰ ਕਲਮ ਬਣਾ ਲਈਏ, ਪੈਨ ਬਣਾ ਲਈਏ, ਤੇ ਇਸ ਧਰਤੀ ਤੇ ਮੌਜੂਦ ਸਾਰੇ ਸਾਗਰਾਂ ਤੇ ਸਮੁੰਦਰਾਂ ਨੂੰ, ਉਹਨਾਂ ਦੇ ਪਾਣੀ ਨੂੰ ਸਿਆਹੀ ਬਣਾ ਲਈਏ, ਤਾਂ ਵੀ ਇਸ ਕੁਰਬਾਨੀ ਬਾਰੇ ਕੋਈ ਲਿਖ ਨਹੀਂ ਸਕਦਾ ਜੀ।